तो शक्ति बीमा तेरी सोचते जय वाल्मीकि जय भीम जय पाठ भाई गुरु जी का खालसा वाहगुरु जी की फतेह जय गुरुदेव धन गुरुदेव जय वाल्मीकि हर हर वाल्मीकि ਅੱਜ ਜੋ ਸਭ ਤੋਂ ਵੱਡੀ ਗੱਲ ਅ ਰੈਸਟ ਹਾਊਸ ਦੇ ਵਿੱਚ ਰੱਖੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਸਾਰੇ ਹੀ ਦਲਿਤ ਸਮਾਜ ਇਕੱਠੇ ਹੋਏ ਆ ਔਰ ਪਿਛਲੇ ਦਿਨਾਂ ਦੇ ਵਿੱਚ 18 ਦੇ ਵਿੱਚ ਜਿਹੜੇ 18 ਤਰੀਕ ਨੂੰ ਜਿਹੜੀ ਘਟਨਾ ਫਗਵਾੜੇ 'ਚ ਘਟੀ ਆ ਸਭ ਤੋਂ ਵੱਡੀ ਪ੍ਰਸ਼ਾਸਨ ਦੀ ਨਾਕਾਮੀ ਇਸ ਦੇ ਵਿੱਚ ਗਿਣੀ ਜਾਂਦੀ ਆ ਕਿਉਂਕਿ ਪ੍ਰਸ਼ਾਸਨ ਨੇ ਅੰਡਰ ਪ੍ਰੈਸ਼ਰ ਹੋ ਕੇ ਜਿਹੜਾ ਇਹ ਪਰਚਾ ਐਫ ਆਰ ਆਈ ਲਾਂਚ ਕੀਤੀ ਆ ਔਰ ਜਿਸ ਦੇ ਵਿੱਚ ਸਮੁੱਚੇ ਸਮਾਜ ਨੇ ਫਗਵਾੜੇ ਨੇ ਅੱਜ ਕਾਸਕਲ ਯੂਵਾ ਵਿਕਾਸ ਮੋਰਚਾ ਨੇ ਜਿਹੜੀ ਅੱਜ ਮੀਟਿੰਗ ਸੱਦੀ ਸੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਜਿਹੜੇ ਵੀਰ ਅੱਜ ਇਕੱਠੇ ਹੋ ਕੇ ਰੈਸਟੋਰੈਂਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਆ ਔਰ ਸਭ ਤੋਂ ਵੱਡੀ ਗੱਲ ਆ ਕਿ ਜੇ ਪ੍ਰਸ਼ਾਸਨ ਨੇ ਮਾਨਯੋਗ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਅ ਉਸ ਤੋਂ ਬਾਅਦ ਐਸਪੀ ਸਾਹਿਬ ਫਗਵਾੜਾ ਨਾਲ ਗੱਲ ਹੋਈ ਡੀਐਸਪੀ ਸਾਹਿਬ ਨਾਲ ਗੱਲ ਹੋਈ ਐਸਪੀ ਡੀ ਸਾਹਿਬ ਨਾਲ ਗੱਲ ਹੋਈ ਪਰ ਉਹਨਾਂ ਦੀ ਇੱਕੋ ਹੀ ਜ਼ੁਬਾਨ ਸੀ ਕਿ ਤੁਸੀਂ ਇਸ ਪ੍ਰੋਟੈਸਟ ਨੂੰ ਨਾ ਕਰੋ ਜਿਹਾਦ ਕਰਕੇ ਕਿ ਸਾਨੂੰ ਇਸ ਤਰ੍ਹਾਂ ਦਾ ਲੋ ਫੀਲ ਕਰਾਇਆ ਜਾ ਰਿਹਾ ਕਿ ਤੁਸੀਂ ਇਹ ਜਿਹੜਾ ਪਰਚਾ ਐਫ ਆਰ ਆਈ ਹੋਈ ਆ ਇਹ ਬਿਲਕੁਲ ਜਾਇਜ਼ ਆ ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਜਾਇਜ਼ ਆ ਦੱਸਣਯੋਗ ਜਿੱਥੇ ਤੱਕ ਹੋ ਰਿਹਾ ਕਿ ਬੱਚੇ ਦੇ ਨਾਲ ਜਿਹੜਾ ਮੁੰਡਾ ਜਿਹੜੀ ਉਸ ਦਿਨ ਲੜਾਈ ਹੋਈ ਆ ਉਸ ਨੂੰ ਪਹਿਲੋਂ ਜਿਹੜਾ ਟਾਰਗੇਟ ਆ ਆਪਣਾ ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ ਉਹ ਪਹਿਲੋਂ ਕੁੱਟ ਰਿਆ ਔਰ ਵੀਡੀਓ ਦੀ ਵਾਇਰਲ ਹੋ ਰਹੀ ਆ ਉਹ ਸਾਰੇ ਹੀ ਸਮਾਜ ਨੇ ਮਾਜੂਕ ਐਸ ਐਸ ਪੀ ਸਾਹਿਬ ਔਰ ਖਾਸ ਕਰਕੇ ਜਿਹੜੇ ਐਸ ਪੀ ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ ਬੇਨਤੀ ਕੀਤੀ ਆ ਕਿ ਤੁਸੀਂ ਪੇ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ ਉਸ ਮੁੰਡੇ ਤੇ ਦੂਜੇ ਤੇ ਜਿੰਮੀ ਕਰਵਲ ਤੇ ਪਰਚਾ ਕਰਾਓ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਉ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ ਔਰ ਸਭ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਕਿ ਜਿਹੜੇ ਇਹ ਸ਼ਰਾਰਤੀ ਅੰਸਰ ਇਹ ਜਿਹੜੀ ਜਮਾਂਦਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜਮਾਂਦਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ ਇਨਾਂ ਨੇ ਟੋਟਲੀ ਉਸ ਦੇ ਵਿੱਚ ਨਾਕਾਮ ਫਾਇਦਾ ਹੋਏ ਆ ਔਰ ਖਾਸ ਕਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਅੰਡਰ ਪ੍ਰੈਸ਼ਰ ਦੇ ਵਿੱਚ ਬਿਲਕੁਲ ਕੋਈ ਗਲਤੀ ਨਾ ਕਰਿਓ ਕਿਉਂਕਿ ਜੋ ਹੋ ਰਿਹਾ ਸਾਰੀ ਦੁਨੀਆ ਦੇ ਸਾਹਮਣੇ ਆ ਰਿਹਾ ਸਾਰੇ ਸਮਾਜ ਦੇ ਸਾਹਮਣੇ ਆ ਰਿਹਾ ਔਰ ਖਾਸ ਕਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾ ਕਰ ਰਹੇ ਸੀ ਖਾਸ ਕਰ ਉਹ ਭਾਵੇਂ ਭਾਜੀਪੀ ਦਾ ਹੋਵੇ ਭਾਵੇਂ ਆਮ ਆਦਮੀ ਪਾਰਟੀ ਦਾ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਪਰ ਉਹਨਾਂ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ ਸਮਾਜ ਤੋਂ ਬਿਨਾਂ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਮਲ ਆ ਉਸਨੇ ਅਟੈਕ ਮੁੰਡੇ ਦੀ ਕੀਤਾ ਉਸ ਤੋਂ ਬਾਅਦ ਲੜਾਈ ਹੋਈ ਆ ਮੈਂ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਹੋ ਰਿਹਾ ਕਿ ਆਰਮ ਐਕਟ ਲੱਗ ਰਿਹਾ 307 ਲੱਗ ਰਹੀ ਆ ਇਹ ਬਿਲਕੁਲ ਇੱਕ ਮਾਮੂਲੀ ਜੀ ਲੜਾਈ ਆ ਜਿਸ ਨੂੰ ਪੂਰਾ ਮਾਹੌਲ ਜਿਹੜਾ ਫਗਵਾੜੇ ਦਾ ਸ਼ਹਿਰ ਨੂੰ ਖਰਾਬ ਕਰਨ ਦੇ ਲਈ ਇਹ ਸ਼ਰਾਰਤੀ ਅੰਸਰ ਇਕੱਠੇ ਹੋ ਰਿਹਾ ਔਰ ਅਸੀਂ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਸਾਡੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਲਿਖਤ ਸ਼ਿਕਾਇਤ ਦਵਾਂਗੇ ਇਹਨਾਂ ਸ਼ਰਾਰਤੀ ਅੰਸਰਾਂ ਦੇ ਖਿਲਾਫ ਜਿਸ ਦੇ ਵਿੱਚ ਬਕਾਇਦਾ ਰਿਟਰਨ ਕੀਤਾ ਜਾਏਗਾ ਕਿ ਵੀਡੀਓ ਦੇ ਖਿਲਾਫ ਜਿਹੜੀ ਜਿਸ ਦਾ ਕੁੱਟਮਾਰ ਹੋ ਰਹੀ ਆ ਉਸ ਤੇ ਪਰਚਾ ਕੀਤਾ ਜਾਵੇ ਔਰ ਦੂਜੀ ਰਿਟਰਨ ਸ਼ਿਕਾਇਤ ਦਵਾਂਗੇ ਕਿ ਜਿਹੜੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸ਼ਹਿਰ ਦਾ ਜਿਸ ਦੇ ਵਿੱਚ ਇਹ ਪੂਰਾ ਇਸ ਟਾਈਮ ਫੁਗਵਾੜਾ ਬੰਦ ਕਰਨ ਦਾ ਇਹਨਾਂ ਨੇ ਮਾਹੌਲ ਜਿਹੜਾ ਫੇਸਬੁੱਕ ਤੇ ਚੜਾਇਆ ਜਾਂ ਸੋਸ਼ਲ ਮੀਡੀਆ ਤੇ ਪਾਇਆ ਉਸਤੇ ਬੰਦੀ ਕਾਰਵਾਈ ਕੀਤੀ ਜਾਵੇ ਔਰ ਖਾਸ ਕਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਹੁਣ ਪਤਾ ਲੱਗਾ ਕਿ ਇਹ ਜਿਹੜਾ ਜਿੰਮੀ ਕਰਵਾਲਾ ਪਿਛਲੇ ਟਰਮ ਦੇ ਵਿੱਚ ਵੀ ਆਪ ਗੋਲੀ ਮਾਰ ਕੇ ਇਹ ਪੇਸ਼ ਹੋਇਆ ਸੀ ਉਹ ਸਾਬਤ ਹੋ ਚੁੱਕਾ ਵਾ ਕਿ ਇਹਨੇ ਆਪ ਗੋਲੀ ਮਾਰੀ ਸੀ ਸ਼ਾਇਦ ਪ੍ਰਸ਼ਾਸਨ ਦੀ ਅੱਖਾਂ ਮੀਚੀਆਂ ਪਈਆਂ ਅੱਜ ਵੀ ਉਸ ਪ੍ਰਸ਼ਾਸਨ ਨੂੰ ਤਫ਼ਤੀਸ਼ ਕਰਨੀ ਚਾਹੀਦੀ ਹੈ ਕਲੀਅਰ ਕਿ ਕਿਤੇ ਇਹ ਸ਼ਰਾਰਤੀ ਅਨਸਰ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਮਾਰੇ ਦੁਆਰਾ ਤਾਂ ਨਹੀਂ ਇਹੋ ਜੀ ਕਰ ਰਹੇ ਆ ਔਰ ਖਾਸ ਕਰ ਜਿਹੜੇ ਸਾਰੇ ਮੀਡੀਆ ਦਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਅੱਜ ਇਕੱਠੇ ਹੋਏ ਆ ਔਰ ਆਉਣ ਵਾਲੇ ਸਮੇਂ 'ਚ ਮੈਂ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਨੇ ਇੱਕ ਏਕਾ ਕਰ ਲਿਆ ਸਾਰੇ ਸਮਾਜ ਨੇ ਜੇਕਰ ਇਹ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਲਈ ਇੱਕ ਕੋਸ਼ਿਸ਼ ਕਰਨਗੇ ਤਾਂ ਸਾਰਾ ਏਕਾ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਚਲੇਗਾ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੈ ਗੁਰੂ ਦੇਵ ਤੁੰਗ ਗੁਰੂ ਦੇਵ ਗਿਆ ਵਾਲਮੀਕੀ ਹਰ ਹਰ ਵਾਲਮੀਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਡੇ ਤਮਸਾ ਨਦੀ ਦੇ ਬੇਠਾ ਜਾਨੀ ਜਾਨ ਰਚਿਆ ਜਿਸਨੇ ਬ੍ਰਹਿਮੰਡ ਉਹ ਹੈ ਵਾਲਬਿਕ ਭਗਵਾਨ ਫਗਵਾੜਾ ਸ਼ਹਿਰ ਦੇ ਵਿੱਚ ਜਿਹੜੀ 18 ਤਰੀਕ ਨੂੰ ਲੜਾਈ ਹੋਈ ਆ ਦੋ ਸਮੁਦਾਵਿਆਂ ਦੇ ਵਿੱਚ ਮੈਂ ਕਹਿ ਰਿਹਾ ਵਾਂ ਕਿ ਇਸ ਨੂੰ ਨਾ ਤਾਂ ਜਰਨਲ ਨਾਲ ਜੋੜਿਆ ਜਾਵੇ ਨਾ ਐਸਿਆ ਨਾਲ ਜੋੜਿਆ ਜਾਵੇ ਮੇਰੀ ਜੁਵਾ ਵਿਕਾਸ ਮੋਰਚਾ ਵੱਲੋਂ ਔਰ ਜਿੰਨੀ ਸਾਡੀ ਐਸਸੀ ਦਲਿਤ ਜਥੇਬੰਦੀਆਂ ਵਾਂ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਸਿਰਫ ਇੱਕ ਅਪੀਲ ਆ ਕਿ ਜਿਹੜਾ ਵੀ ਕੋਈ ਦੋਸ਼ੀ ਹੈਗਾ ਕਹ ਰਹੇ ਹੋ ਕਿਸੇ ਵੀ ਸਮਾਜ ਦਾ ਜਾਂ ਕਿਸੇ ਵੀ ਜਾਤੀ ਦਾ ਵਾਅਦਾ ਉਹਦੇ ਤੇ ਬੰਦ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਸਰਕਾਰ ਦੇ ਦਬਾਅ ਦੇ ਵਿੱਚ ਕਾਰਵਾਈ ਬਿਲਕੁਲ ਨਾ ਕਰੇ ਕਿਉਂ ਕਰਤੀ ਹੈ ਸਰਕਾਰਾਂ ਦਾ ਹੀ ਦਬਾਅ ਵਾ ਕਿ ਜਿਹੜਾ ਇੱਕ ਤਰਫਾ ਸਿਰਫ ਕਾਰਵਾਈ ਹੋਈ ਜਾਂ ਦੂਜੀ ਤਰਫਾ ਕਾਰਵਾਈ ਨਹੀਂ ਹੋਈ ਔਰ ਜਿਹੜਾ 307 ਦਾ ਮਾਮਲਾ ਇਹਨਾਂ ਨੇ ਦਰਜ ਕਰ ਦਿੱਤਾ ਜਾਂ ਵਾਈਪਨ ਦਾ ਦਰਜ ਕਰ ਦਿੱਤਾ ਵਾ ਪਹਿਲੋ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵਾ ਕਿ ਤੁਸੀਂ ਇਹ ਵੈਰੀਫਾਈ ਕੀਤਾ ਵਾ ਜੋ ਕਰਕੇ ਐਡੇ ਸੰਗੀਨ ਉਹਨਾਂ ਨੇ આરોਪ ਔਰ ਐਡਾ ਮਾਮਲਾ ਦਰਜ ਕਰ ਦਿੱਤਾ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਹੋ ਸਕਦਾ ਕਿਉਂਕਿ ਕਿਤੇ ਨਾ ਕਿਤੇ ਜਦੋਂ ਬੰਦੇ ਦੇ ਉੱਤੇ ਝੂਠੇ ਇਲਜ਼ਾਮ ਲੱਗ ਜਾਂਦੇ ਆ ਝੂਠਾ ਚਾਰਜ ਲਾ ਕੇ ਤਾਂ ਕਿਤੇ ਨਾ ਕਿਤੇ ਉਹ ਮੁਜਰਮ ਬਨਣ ਨੂੰ ਮਜਬੂਰ ਹੋ ਜਾਂਦਾ ਵਾ ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵਾਂ कि जिन्ना जल्दी तो जल्दी हुंदा वा दोषीया ਦੇ ਵਿਰੁੱਧ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਚਾਹੇ ਉਹ ਕਿਸੇ ਵੀ ਜਾਤਨਾ ਧਰਮਨਾ ਸੰਬੰਧਤ ਆ ਤੇ ਮੈਂ ਆਪਣੇ ਜਿੰਨੇ ਵੀ ਜਥੇਬੰਦੀਆਂ ਭਗਵਾਨ ਵਾਲਮੀਕ ਜਥੇਬੰਦੀਆਂ ਛੱਤਗੁਰੂ ਰਵਿਦਾਸ ਜਥੇਬੰਦੀਆਂ ਅੰਬੇਡਕਰ ਜਥੇਬੰਦੀਆਂ ਉਹਨਾਂ ਦਾ ਸਾਰਿਆਂ ਦਾ ਯੁਵਾ ਵਿਕਾਸ ਮੋਰਚਾ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਔਰ ਚਿਤਾਮਿਤ ਨਾ ਹਾਂ ਪ੍ਰਸ਼ਾਸਨ ਨੂੰ ਕਿ ਅਗਰ ਤੁਸੀਂ ਉਹਨਾਂ ਜਿਹੜੇ ਦੋਸ਼ੀਆਂ ਦੇ ਵਿਰੁੱਧ ਬੰਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਤੇ ਯੁਵਾ ਵਿਕਾਸ ਮੋਰਚਾ ਤੇ ਸਮੂਹ ਦਲਤ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬੰਦ ਦੀ ਘੋਲ ਗਲੇਗਾ ਜੈਪੀਨ ਜੈਪਾਲ ਜਿਹੜੀ 18 ਤਰੀਕ ਨੂੰ ਘਟਨਾ ਘਟੀਆ ਗਊਸ਼ਾਲਾ ਬਾਜ਼ਾਰ ਦੇ ਵਿੱਚ ਅਜੀਓ ਸਾਰੀ ਵੀਡੀਓ ਕਲਿੱਪ ਦੇਖੀ ਅੱਜ ਪਹਿਲਾਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ ਖਾਸ ਤੌਰ ਤੇ ਜਿਹੜੇ ਸਾਡੇ ਪ੍ਰੈਸ ਪੱਤਰਕਾਰ ਬੰਦੂ ਆ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਕਲਿੱਪ ਦਿੱਤੀ ਆ ਉਹਦੀ ਜਿਹੜੀ ਹੁਣ ਵੀਡੀਓ ਕਲਿੱਪ ਦਾ ਸਾਡੇ ਸਾਹਮਣੇ ਆਈ ਆ ਅਸੀਂ ਕੱਲ ਵੀ ਐਸਪੀ ਜੀਮਾਨ ਨੂੰ ਮਿਲੇ ਸੀ ਅੱਜ ਵੀ ਇਕੱਠ ਹੋਇਆ ਵਾ ਮੀਟਿੰਗ ਜਿਹੜੀ ਅਸੀਂ ਰੱਖੀ ਸੀ ਉਹਦਾ ਸਿਰਫ ਐਸਪੀ ਹੋਣਾ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗਲਤ ਸੁਣ ਲਈ ਅਗਰ ਜਿਹੜੀ ਸਰੋਤਾਂ ਜੀ ਨੇ ਗੱਲ ਕੀਤੀ ਆ ਵੀ ਜੇ ਇਹ 307 ਧਾਰਾ ਜਿਹੜੀ ਲਾਈ ਆ ਇਹਨਾਂ ਨੇ ਇੱਕ ਤਰਫਾ ਡਰ ਕੇ ਪੁਲਿਸ ਨੇ ਉਹ ਧਾਰਾ ਜਿਹੜੀ 307 ਸਾਢੇ ਮੋੜ ਤੇ ਲਾਈ ਆ ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ ਅਗਰ 307 ਧਾਰਾ ਨਾ ਢੋੜੀ ਗਈ ਨਾ ਸਾਨੂੰ ਯਕੀਨ ਦਿਵਾਇਆ ਗਿਆ ਨਾ ਜਿਹੜੀ ਬੰਦੀ ਕਾਰਵਾਈ ਆ ਉਹ ਜਾਇਜ਼ ਹੋਵੇ ਨਾ ਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ 307 ਧਾਰਾ ਤੋੜ ਕੇ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਉਹਨਾਂ ਦਾ ਜਿਹੜੇ ਪ੍ਰਧਾਨ ਸਾਈਂ ਜੀ ਆ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਯਕੀਨ ਦਵਾ ਵੀ ਤੁਹਾਡੀ ਇਹ ਕਿਸੇ ਗਲਤ ਤੁਹਾਡੇ ਸਮਾਨ ਨੂੰ ਕੋਈ ਅਟੈਕ ਨਹੀਂ ਹੋਊਗਾ ਅਸੀਂ ਇਹੀ ਪ੍ਰਸ਼ਾਸਨ ਮੋਹਰੇ ਬੇਨਤੀ ਕਰਦੇ ਆਂ ਵੀ ਜਿਹੜੇ ਬੰਦਿਆਂ ਨੇ 307 ਤਾਰਾ ਲਵਾਈ ਆ ਧੱਕੇ ਨਾਲ ਲਵਾਈ ਆ ਚਾਹੇ ਕਿੱਦਾਂ ਲਵਾਈ ਆ ਇਹ ਪ੍ਰਸ਼ਾਸਨ ਨੇ ਡਰਦਿਆਂ ਨੇ ਇਹ ਤਾਰਾ ਰਾਈਆ ਤਾਰਾ ਤੋੜ ਦਿੱਤੀ ਜਾਵੇ ਨਹੀਂ ਤਾਂ ਇੱਕ ਦਿਨ ਦੇ ਵਿੱਚ ਅਸੀਂ ਸਾਰੇ ਇਕੱਠਾ ਹੋ ਗਏ ਮਹੌਲ ਜਿਹੜੀ ਰੈਸਟੋਰੈਂਟਸ ਵਿੱਚ ਪੂਰੇ ਦਲਿਤ ਸਮਾਜ ਨੇ ਮੀਟਿੰਗ ਜੋ ਰੱਖੀ ਆ ਉਹ ਸਿਰਫ ਜਿਹੜਾ ਪਰਸੋਂ ਸਾਡੇ ਕੁਝ ਸਾਥੀਆਂ ਨੇ ਫਗਵਾੜਾ ਬੰਦ ਕਰਾਇਆ ਉਹਦੇ ਕਰਨ ਰੱਖੀ ਆ ਇੱਕ ਤਾਂ ਉਹਨਾਂ ਨੇ ਸਾਡੇ ਮਹੱਲੇ ਦੇ ਬੱਚਿਆਂ ਨੂੰ ਫੜ ਕੇ ਰੋਡ ਤੇ ਕੁੱਟਿਆ ਉੱਤੇ ਹੀ ਉਹਨਾਂ ਤੇ ਪਰਚਾ ਦਰਜ ਕਰਾਇਆ ਮੈਂ ਉਹਨਾਂ ਸ਼ਰਾਤੀ ਅੰਸਰਾਂ ਨੂੰ ਇਹ ਹੀ ਦੱਸਣਾ ਚਾਹੁੰਦਾ ਮਾਂ ਤੇ ਤੁਸੀਂ ਜ਼ਮਾਨਤ ਤੇ ਵਾਰ ਆਏ ਆ ਤੁਸੀਂ ਇਦਾਂ ਦੇ ਕੰਮ ਛੱਡ ਦਿਓ ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫਿਰ ਮਾਨਣਯੋਗ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜ਼ਮਾਨਤਾਂ ਕੈਂਸਲ ਕਰਾਈਏ ਮੰਗਾ ਜੀ ਇਹ ਹੀ ਰੱਖਿਆ ਮੈਂ ਇੱਕ ਤਾਂ ਬੰਦੀ ਕਾਰਵਾਈ ਦੂਜੀ ਪਾਰਟੀ ਤੋਂ ਕੀਤੀ ਜਾਵੇ ਉਹਨਾਂ ਦਾ ਪਰਚਾ ਪੇਪੁੱਤ ਤੇ ਕੀਤਾ ਜਾਵੇ ਜਿਨ੍ਹਾਂ ਨੇ ਨਜਾਇਜ਼ੇ ਕੀਤੀ ਆ ਤੇ ਉਹਨਾਂ ਨੂੰ ਕੋਈ ਸਕੋਟ ਫੂਟੀ ਨਹੀਂ ਦਿੱਤੀ ਜਾਵੇ ਉਹਨਾਂ ਜ਼ਮਾਨਤਾਂ ਕੈਂਸਲ ਕਰਕੇ ਉਹਨਾਂ ਜੇਲ੍ਹ 'ਚ ਭੇਜਿਆ ਜਾਵੇ ਤੁਹਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਹੁਣ ਹਾਂ ਲਿਖਤੀ ਸ਼ਿਕਾਇਤ ਦੇਵਾਂਗੇ ਔਰ ਵੀਡੀਓ ਕਲਿੱਪ ਵੀ ਸਾਰੇ ਦੇਵਾਂਗੇ ਅਸੀਂ ਮੀਡੀਆ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਸਲੀ ਫਰਮ ਲਿਆ ਕੇ ਸਾਨੂੰ ਦਿੱਤੀ ਆ ਪੁਲਿਸ ਦਾ ਤਾਂ ਲੁਕੋਈ ਜਾਂਦੀ ਸੀ ਕੁਰਸਾ ਨਾ ਬੇਕਾਬਾ ਚਾਕੇ ਸਾਰਾ ਕੁਛ ਕਰੀ ਜਾਂਦੀ ਸੀ ਸਾਡੂ ਪੁੱਛਿਆ ਹੀ ਨਹੀਂ ਕਿਸੇ ਨੇ ਦੋ ਦਿਨ